ਰਾਜਪੁਰਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਮੁਖਬਰ ਦੀ ਇਤਲਾਹ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ 141 ਬੋਤਲਾਂ ਚੰਡੀਗੜ੍ਹ ਮਾਰਕਾ ਸ਼ਰਾਬ ਦੀਆਂ ਆਪਣੇ ਕਬਜ਼ੇ ਵਿੱਚ ਲਈਆਂ। ਦੱਸ ਦਈਏ ਕਿ ਐਕਸਾਈਜ਼ ਵਿਭਾਗ ਦੇ ਨਾਲ ਸਾਂਝੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ FIR ਦਰਜ ਕਰ ਦਿੱਤੀ ਹੈ। ਹਾਲਾਂਕਿ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ, ਪਰ ਉਸ ਦੀ ਗੱਡੀ ਅਤੇ 141 ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਪੁਲਿਸ ਵੱਲੋਂ ਆਪਣੀ ਹਿਰਾਸਤ ਵਿੱਚ ਲੈ ਲਈਆਂ ਗਈਆਂ ਹਨ ਅਤੇ ਪੁਲਿਸ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਆਰੋਪੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਅੱਜ ਜੋ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ?
ਸਾਡੇ ਮਾਨਯੋਗ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ DSP Rajpura ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਇੱਕ ਸੂਚਨਾ ਮਿਲੀ ਸੀਗੀ, ਜਿਹੜੀ ਵੀ ਇੱਕ ਬੰਦਾ ਜਿਹੜਾ ਕੁਲਵੀਰ ਸਿੰਘ ਸਨ of Joga Singh, ਜਿਹੜਾ ਮਤਲਬ ਗੁਲਾਬ ਨਗਰ ਦਾ ਰਹਿਣ ਵਾਲਾ, ਇਹ ਇੱਕ ਸ਼ਰਾਬ ਜਿਹੜੀ ਚੰਡੀਗੜ੍ਹੋਂ ਲੈ ਕੇ ਆ ਰਿਹਾ। ਸੋ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਅਤੇ ਸੀਨੀਅਰ ਅਫਸਰਾਂ ਨੇ ਸਾਡੀਆਂ ਟੀਮਾਂ ਬਣਾਈਆਂ। ਸਾਡੇ ASI Mahinderpal ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਜਿਹੜੀ ਆਲਟੋ ਕਾਰ PB 11 CM 6203, ਅਸੀਂ ਇਹਦਾ ਪਿੱਛਾ ਕੀਤਾ, ਜਿਹਨੇ ਸਾਡੇ ਬੈਰੀਗੇਟ ਨੂੰ ਟੱਚ ਕਰਦਾ ਹੋਇਆ ਜਿਹੜਾ ਤੋੜ ਕੇ ਅੱਗੇ ਚਲਾ ਗਿਆ। ਇਹ ਗਲੀਆਂ ਦੇ ਵਿੱਚੋਂ ਵੜਦਾ ਹੋਇਆ ਗੁਲਾਬ ਨਗਰ ਇੱਕ ਗਲੀ 'ਚ ਆਪਣੀ ਗੱਡੀ ਛੱਡ ਕੇ ਭੱਜ ਗਿਆ। ਅਸੀਂ ਫਿਰ ਆਪਣੀ ਇੱਕ ਐਕਸਾਈਜ਼ ਇੰਸਪੈਕਟਰ ਦੀ ਟੀਮ ਜਿਹੜੀ ਉਸ 'ਤੇ ਬੁਲਾਈ, ਜਿਨ੍ਹਾਂ ਨੇ ਚੈੱਕ ਕੀਤਾ। ਚੈਕਿੰਗ ਦੌਰਾਨ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇਹਦੇ ਵਿੱਚੋਂ 141 ਬੋਤਲਾਂ ਮਾਰਕਾ ਚੰਡੀਗੜ੍ਹ ਦੀ, ਮਤਲਬ ਚੰਡੀਗੜ੍ਹ ਹੀ ਵਿਕਦੀ ਹੈ, ਇਹ ਪੰਜਾਬ 'ਚ ਨਹੀਂ ਵਿਕਦੀ, ਉਹ ਬਰਾਮਦ ਸਾਨੂੰ ਹੋਈ। ਫਿਰ ਅਸੀਂ ਇਹਦੇ ਵਿੱਚੋਂ ਇੱਕ ਐਕਸਾਈਜ਼ ਤਹਿਤ ਪਰਚਾ ਦਰਜ ਕੀਤਾ, FIR number 22, 122 sorry, ਅਤੇ ਅਸੀਂ ਅੱਜ ਇਹਨੂੰ ਲੱਭ ਲਾਂਗੇ, ਲੱਭ ਕੇ ਕੋਰਟ 'ਚ ਇਹਨੂੰ ਪੇਸ਼ ਕਰਾਂਗੇ।
ਸਰ, ਰਾਜਪੁਰੇ ਵਿੱਚ ਸਪਲਾਈ ਕਰਦਾ ਸੀ?
ਹਾਂ, ਇਹ ਮਤਲਬ ਰਾਜਪੁਰੇ ਚੰਡੀਗੜ੍ਹੋਂ ਲਿਆ ਕੇ ਜਿਹੜਾ ਰਾਜਪੁਰੇ ਵੇਚਦਾ ਸੀਗਾ ਸ਼ਰਾਬ। ਇਹ ਪਤਾ ਕਰ ਰਹੇ ਹਾਂ, ਸ਼ਾਇਦ ਇਹ 'ਤੇ ਪਹਿਲਾਂ ਵੀ ਇੱਕ ਪਰਚਾ ਸ਼ਰਾਬ ਦਾ ਹੈਗਾ ਹੈ।
Aone punjabi TV ਦੇ ਲਈ ਅਮਰੀਸ਼ ਗਰਗ ਦੀ ਰਿਪੋਰਟ। ਰਾਜਪੁਰਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਮੁਖਬਰ ਦੀ ਇਤਲਾਹ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ 141 ਬੋਤਲਾਂ ਚੰਡੀਗੜ੍ਹ ਮਾਰਕਾ ਸ਼ਰਾਬ ਦੀਆਂ ਆਪਣੇ ਕਬਜ਼ੇ ਵਿੱਚ ਲਈਆਂ। ਦੱਸ ਦਈਏ ਕਿ ਐਕਸਾਈਜ਼ ਵਿਭਾਗ ਦੇ ਨਾਲ ਸਾਂਝੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ FIR ਦਰਜ ਕਰ ਦਿੱਤੀ ਹੈ। ਹਾਲਾਂਕਿ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ, ਪਰ ਉਸ ਦੀ ਗੱਡੀ ਅਤੇ 141 ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਪੁਲਿਸ ਵੱਲੋਂ ਆਪਣੀ ਹਿਰਾਸਤ ਵਿੱਚ ਲੈ ਲਈਆਂ ਗਈਆਂ ਹਨ ਅਤੇ ਪੁਲਿਸ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਆਰੋਪੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਅੱਜ ਜੋ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ?
ਸਾਡੇ ਮਾਨਯੋਗ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ DSP Rajpura ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਇੱਕ ਸੂਚਨਾ ਮਿਲੀ ਸੀਗੀ, ਜਿਹੜੀ ਵੀ ਇੱਕ ਬੰਦਾ ਜਿਹੜਾ ਕੁਲਵੀਰ ਸਿੰਘ ਸਨ of Joga Singh, ਜਿਹੜਾ ਮਤਲਬ ਗੁਲਾਬ ਨਗਰ ਦਾ ਰਹਿਣ ਵਾਲਾ। ਇਹ ਇੱਕ ਸ਼ਰਾਬ ਜਿਹੜੀ ਚੰਡੀਗੜ੍ਹੋਂ ਲੈ ਕੇ ਆ ਰਿਹਾ। ਸੋ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਅਤੇ ਸੀਨੀਅਰ ਅਫਸਰਾਂ ਨੇ ਸਾਡੀਆਂ ਟੀਮਾਂ ਬਣਾਈਆਂ। ਸਾਡੇ ASI Mahinderpal ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਜਿਹੜੀ ਆਲਟੋ ਕਾਰ PB 11 CM 6203, ਅਸੀਂ ਇਹਦਾ ਪਿੱਛਾ ਕੀਤਾ, ਜਿਹਨੇ ਸਾਡੇ ਬੈਰੀਗੇਟ ਨੂੰ ਟੱਚ ਕਰਦਾ ਹੋਇਆ ਜਿਹੜਾ ਤੋੜ ਕੇ ਅੱਗੇ ਚਲਾ ਗਿਆ। ਇਹ ਗਲੀਆਂ ਦੇ ਵਿੱਚੋਂ ਵੜਦਾ ਹੋਇਆ ਗੁਲਾਬ ਨਗਰ ਇੱਕ ਗਲੀ 'ਚ ਆਪਣੀ ਗੱਡੀ ਛੱਡ ਕੇ ਭੱਜ ਗਿਆ। ਅਸੀਂ ਫਿਰ ਆਪਣੀ ਇੱਕ ਐਕਸਾਈਜ਼ ਇੰਸਪੈਕਟਰ ਦੀ ਟੀਮ ਜਿਹੜੀ ਉਸ 'ਤੇ ਬੁਲਾਈ, ਜਿਨ੍ਹਾਂ ਨੇ ਚੈੱਕ ਕੀਤਾ। ਚੈਕਿੰਗ ਦੌਰਾਨ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇਹਦੇ ਵਿੱਚੋਂ 141 ਬੋਤਲਾਂ ਮਾਰਕਾ ਚੰਡੀਗੜ੍ਹ ਦੀ, ਮਤਲਬ ਚੰਡੀਗੜ੍ਹ ਹੀ ਵਿਕਦੀ ਹੈ, ਇਹ ਪੰਜਾਬ 'ਚ ਨਹੀਂ ਵਿਕਦੀ, ਉਹ ਬਰਾਮਦ ਸਾਨੂੰ ਹੋਈ। ਫਿਰ ਅਸੀਂ ਇਹਦੇ ਵਿੱਚੋਂ ਇੱਕ ਐਕਸਾਈਜ਼ ਤਹਿਤ ਪਰਚਾ ਦਰਜ ਕੀਤਾ, FIR number 22, 122 sorry, ਅਤੇ ਅਸੀਂ ਅੱਜ ਇਹਨੂੰ ਲੱਭ ਲਾਂਗੇ, ਲੱਭ ਕੇ ਕੋਰਟ 'ਚ ਇਹਨੂੰ ਪੇਸ਼ ਕਰਾਂਗੇ।
ਸਰ, ਰਾਜਪੁਰੇ ਵਿੱਚ ਸਪਲਾਈ ਕਰਦਾ ਸੀ?
ਹਾਂ, ਇਹ ਮਤਲਬ ਰਾਜਪੁਰੇ ਚੰਡੀਗੜ੍ਹੋਂ ਲਿਆ ਕੇ ਜਿਹੜਾ ਰਾਜਪੁਰੇ ਵੇਚਦਾ ਸੀਗਾ ਸ਼ਰਾਬ। ਇਹ ਪਤਾ ਕਰ ਰਹੇ ਹਾਂ, ਸ਼ਾਇਦ ਇਹ 'ਤੇ ਪਹਿਲਾਂ ਵੀ ਇੱਕ ਪਰਚਾ ਸ਼ਰਾਬ ਦਾ ਹੈਗਾ ਹੈ।